ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੰਗਲਿਸ਼ keyboard ਇਸ ਤਰ੍ਹਾਂ ਬਣੇ ਹੁੰਦੇ ਹੈ ਕਿ ਤੁਹਾਨੂੰ ਸਿਰਫ ਇੱਕ ਵਾਰ ਲਿਖਣ ਦੀ ਲੋੜ ਪੈਂਦੀ ਹੈ ਅਤੇ ਖਾਸ ਦਿੱਖ ਲਈ ਬਣੇ Font ਦੀ ਸਿਰਫ ਚੋਣ ਕਰਨੀ ਪੈਂਦੀ ਹੈ, ਤਾਂ ਤੁਹਾਡੀ ਲਿਖਤ ਉਸ Font ਵਿੱਚ ਬਦਲ ਜਾਂਦੀ ਹੈ। ਕਹਿਣ ਤੋਂ ਭਾਵ ਕਿ ਅੱਖਰ ਇੱਧਰ ਉੱਧਰ ਨਹੀਂ ਹੁੰਦੇ। ਸਾਰੇ ਇੰਗਲਿਸ਼ ਕੀਬੋਰਡਾਂ ਦਾ ਲੇਆਊਟ ਇੱਕੋ ਤਰ੍ਹਾਂ ਦਾ ਹੈ। ਕੀ ਹੁਣ ਇਹ Punjabi keyboard ਵਿੱਚ ਵੀ ਸੰਭਵ ਹੈ? Punjabi Font ਵੀ ਵੱਖ-ਵੱਖ ਰੂਪ ਦੇ ਬਣੇ ਹੋਏ ਹਨ, ਪਰ ਸਾਰੇ Punjabi ਕੀਬੋਰਡਾਂ ਦਾ ਲੇਆਊਟ ਇੱਕੋ ਤਰ੍ਹਾਂ ਦਾ ਨਹੀਂ ਹੈ। ਆਓ ਦੇਖੀਏ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਧਨੀ ਰਾਮ ਚਾਤਰਿਕ ਵੈਬ Font ਦੇ ਵਿੱਚ ਹੈ। ਜੇਕਰ ਤੁਸੀਂ ਇਸ ਨੂੰ ਇੱਕ ਖਾਸ ਦਿੱਖ ਵਾਲੇ Font ਵਿੱਚ ਬਦਲਣਾ ਚਾਹੁੰਦੇ ਹੋ, ਤਾਂ ਜਦੋਂ ਤੁਸੀਂ ਇਸ ਨੂੰ ਬਦਲੋਗੇ ਤਾਂ ਇਸ ਦੇ ਅੱਖਰ ਹੋਰ ਹੀ ਕੁਝ ਬਣ ਜਾਣਗੇ, ਕਿਉਂਕਿ ਇਹਨਾਂ ਦੋਨਾਂ ਕੀਬੋਰਡਾਂ ਦਾ ਲੇਆਊਟ ਇੱਕ ਤਰ੍ਹਾਂ ਦਾ ਨਹੀਂ ਹੈ। ਕਿਉਂਕਿ ਭਵਿੱਖ Unicode ਹੈ, ਇਸ ਕਰਕੇ ਯੂਨੀਫੌਂਟ ਦੇ keyboard ਦੇ ਆਧਾਰ ਤੇ ਹੀ ਗੈਰ ਯੂਨੀਫੌਂਟ ਦੇ keyboard ਬਣਨੇ ਚਾਹੀਦੇ ਹਨ। ਜਿਵੇਂ ਕਿ ਤੁਸੀਂ ਦੇਖ ਸਕਦੇ ਨੇ, F ਤੇ ਕੰਨਾ ਹੈ, ਪਰ ਗੈਰ ਯੂਨੀਫੌਂਟ ਦੇ keyboard ਵਿੱਚ W ਤੇ ਕੰਨਾ ਹੈ, ਕੰਨਾ ਬਿੰਦੀ। ਸੋ ਕਹਿਣ ਤੋਂ ਭਾਵ ਹੈ, ਜੇਕਰ ਤੁਹਾਨੂੰ Unicode ਵਿੱਚ ਲਿਖਣ ਦੀ ਆਦਤ ਪੈ ਜਾਂਦੀ ਹੈ, ਜਦੋਂ ਤੁਸੀਂ ਗੈਰ ਯੂਨੀਫੌਂਟ ਦੇ keyboard ਵਿੱਚ ਲਿਖਣ ਦੀ ਤੁਹਾਨੂੰ ਲੋੜ ਪੈਂਦੀ ਹੈ, ਕਿਉਂਕਿ ਯੂਨੀਫੌਂਟ ਦੇ ਵਿੱਚ ਹਾਲੇ ਵੱਖ-ਵੱਖ ਤਰ੍ਹਾਂ ਦੇ Font ਨਹੀਂ ਮਿਲਦੇ। ਜਦੋਂ ਤੁਸੀਂ ਗੈਰ ਯੂਨੀਫੌਂਟ ਦੇ ਵਿੱਚ ਲਿਖੋਗੇ ਤਾਂ ਤੁਹਾਨੂੰ W ਤੇ ਕੰਨਾ ਪਾਉਣਾ ਪਊਗਾ। ਇਸ ਦਾ ਹੱਲ ਇਹੀ ਹੈ ਕਿ ਗੈਰ ਯੂਨੀਫੌਂਟ ਦਾ keyboard ਵੀ Unicode Font ਦੇ keyboard ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਹੁਣ ਗੈਰ ਯੂਨੀਫੌਂਟ ਦੇ keyboard ਲੇਆਊਟ ਦੀ ਗੱਲ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖਿਆ ਕਿ ਗੈਰ ਯੂਨੀਫੌਂਟ ਦੇ keyboard ਵਿੱਚ F ਤੇ ਡੱਡਾ ਤੇ ਢੱਡਾ ਹੈ, ਪਰ ਯੂਨੀਫੌਂਟ ਦੇ keyboard ਤੇ ਕੰਨਾ ਤੇ ਬਿੰਦੀ ਵਾਲਾ ਕੰਨਾ ਹੈ। ਹੁਣ ਆਮ AnmolLipi ਵਿੱਚ ਜਦੋਂ ਤੁਸੀਂ F ਤੇ ਦੱਬੂਗੇ ਤਾਂ ਇਹ ਡੱਡਾ ਆਵੇਗਾ ਅਤੇ ਵੱਡੀ F ਤੇ ਢੱਡਾ ਆਉਂਦਾ ਹੈ। ਹੁਣ ਨਵੇਂ Font ਬਣਾਉਣ ਦੀ ਕੋਸ਼ਿਸ਼ ਇਹ ਹੈ ਕਿ ਸਾਰੇ ਬਟਨ Unicode keyboard ਦੇ ਲੇਆਊਟ ਤੇ ਆਧਾਰਿਤ ਹੋਣ, ਭਾਵ F ਤੇ ਕੰਨਾ ਤੇ ਬਿੰਦੀ ਵਾਲਾ ਕੰਨਾ ਪਵੇ। ਨਵੇਂ Font ਦੀ ਚੋਣ ਕਰਦੇ ਹਾਂ, Jatt AnmolLipi. ਹੁਣ ਜਦੋਂ Jatt AnmolLipi ਦੀ ਛੋਟੀ F ਜਦੋਂ ਤੁਸੀਂ ਦੱਬੋਗੇ ਤਾਂ ਕੰਨਾ ਆਉਂਦਾ ਹੈ ਅਤੇ ਵੱਡੀ ਐਫ ਤੇ ਬਿੰਦੀ ਵਾਲਾ ਕੰਨਾ ਆਉਂਦਾ ਹੈ। ਜਿਵੇਂ ਕਿ ਤੁਸੀਂ ਦੇਖਿਆ ਕਿ Punjabi ਦੇ ਗੈਰ ਯੂਨੀ ਫੌਂਟਾਂ ਦਾ ਇੱਕੋ keyboard ਲੇਆਊਟ ਬਣਾਉਣਾ ਸੰਭਵ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ Unicode ਦੇ ਵਿੱਚ ਵੀ ਐਫ ਤੇ ਕੰਨਾ ਤੇ ਬਿੰਦੀ ਵਾਲਾ ਕੰਨਾ ਹੈ ਵੱਡੀ ਐਫ ਤੇ।